ਮੈਂ ਕਿਹਾ ਵੀ ਆਪਣੇ ਮਾਂ ਪਿਓ ਨੂੰ ਦੱਸਦੀ ਵੀ ਅੱਜ ਤੋਂ ਬਾਅਦ ਸਾਡੇ ਘਰ ਆਣ ਕੇ ਇਦਾਂ ਕਾਵਾਂ ਰੌਲੀ ਪਾਈ ਨਾ ਤੇ ਮੇਰੇ ਤੋਂ ਬੁਰਾ ਕੋਈ ਨਹੀਂ ਹੋ।
ਉਹ ਨਹੀਂ ਨਹੀਂ, ਹੁਣ ਸੁਣਨਾ ਹੀ ਕਾਹਨੂੰ, ਨਾਲੇ ਅਗਲੇ ਆਪ ਹੀ ਜਦੋਂ ਕਹਿ ਗਏ ਕਿ ਤੁਸੀਂ ਆਪਣੇ ਘਰ ਆ ਜੀ, ਤੁਸੀਂ ਆਪਣੇ ਘਰ ਆ ਜੀ, ਤੇ ਫੇਰ ਸਾਡਾ ਉਹਨਾਂ ਨਾਲ ਕਾਹਦਾ ਹਿਸਾਬ ਰਿਹਾ।
ਹਾਂ, ਬਸ ਬਸ।
ਮੈਂ ਵੀ ਤੇਰੇ ਨਾਲ ਗੱਲ ਕਰਨੀ ਸੀ ਇੱਕ। ਉਹ ਲਵਲੀ ਨਹੀਂ ਆਪਣਾ, ਉਹ ਯਾਰ ਉਹਦੇ ਵਾਸਤੇ ਨਾ ਕੰਮ ਡਏ ਆ ਲੱਭਣ, ਤੇ ਡਿਗਰੀ ਕੀਤੀ ਉਹਨੇ, ਤੇ ਉਹ ਕਹਿੰਦਾ ਵੀ ਸਾਡੇ ਸਕੂਲ 'ਚ ਹੀ ਲੋੜ ਵਾ, ਪਰ ਚਾਹੀਦੀ ਸਾਨੂੰ ਮੈਡਮ ਆ ਛੋਟੀਆਂ ਕਲਾਸਾਂ ਦੇ ਬੱਚਿਆਂ ਨੂੰ ਪੜ੍ਹਾਉਣ ਵਾਸਤੇ, ਤੇ ਤਨਖਾਹ ਕਹਿੰਦਾ ਬਾਰਾਂ ਹਜ਼ਾਰ ਤੋਂ ਸ਼ੁਰੂ ਹੀ ਆ।
ਅੱਛਾ। ਅੱਛਾ। ਤੇ ਕੋਈ ਗੱਲ ਨਹੀਂ।
ਤੁਸੀਂ ਰੁਪਿੰਦਰ ਨੂੰ ਕਹੋ।
ਕਹਿੰਦਾ ਵੀ ਲਵਲੀ ਵਾਸਤੇ ਤੇ ਨਹੀਂ, ਉਹ ਤਾਂ ਕਹਿੰਦਾ ਵੀ ਉਹਦੀ ਘਰ ਦੀ ਨਹੀਂ ਕੀਤਾ, ਤੇ ਮੈਂ ਕਿਹਾ ਡਿਗਰੀ ਕੀਤੀ ਆ, ਤੇ ਉਹ ਕਹਿੰਦੇ ਵੀ ਉਹਨਾਂ ਵਾਸਤੇ ਹੈਗੀ ਆ ਕਿ ਉਹ ਛੋਟੀਆਂ ਕਲਾਸਾਂ ਨੂੰ ਪੜ੍ਹਾਉਣਾ ਵਾ, ਉਹਨਾਂ ਨੂੰ ਮੈਡਮ ਚਾਹੀਦੀ ਆ।
ਉਹ ਤੇ ਮੈਨੂੰ ਤੇ ਗੋਡੇ ਗੋਡੇ ਸ਼ਰਮ ਆਉਂਦੀ ਆ, ਮੈਂ ਤਾਂ ਸ਼ਰੀਕੇ ਵਿੱਚ ਨੱਕ ਦੇਣ ਜੋਗੀ ਨੀ ਗੀ। ਕਿਸੇ ਦੇ ਘਰ ਕੋਈ ਪ੍ਰੋਗਰਾਮ ਆ ਜੇ ਤੇ ਮੈਂ ਕਿੱਦਾਂ ਜਾਊਂਗੀ ਉੱਥੇ? ਸ਼ਰੀਕਣੀਆਂ ਮੈਨੂੰ ਗੱਲਾਂ ਨਾ ਕਰਨਗੀਆਂ ਵੀ ਕੀ ਹੋਇਆ ਸੀ ਤੁਹਾਡੇ ਘਰ, ਤੁਹਾਡੇ ਕੁੜਮ ਆਣ ਕੇ ਬੋਲਣ ਡਏ ਸੀ।